ਸ਼ਾਬਾਸ਼, ਸ਼ਾਬਾਸ਼। ਓ ਵਾਹ ਵਾਹ, ਸ਼ਾਬਾਸ਼।
ਟੋਏ ਵਾਲਾ ਵੀ ਬਣਾ ਦਿਓ।
ਟੋਏ ਵਾਲਾ ਵੀ ਬਣਾ ਦੇਣਾ।
ਕੈਬਿਨੇਟ ਮੰਤਰੀ ਲਾਲ ਚੰਦ ਕਟਾਰੁਚੱਕ ਨੇ ਹਲਕਾ ਭੋਆ ਦੇ ਪਿੰਡ ਤਾਰਾਗੜ੍ਹ ਤੋਂ ਭਰਿਆਲ ਲਾੜੀ ਤੋਂ ਧੋਬੜਾ ਜਾਣ ਵਾਲੀ ਸੜਕ ਦੇ ਲੱਗੇ ਹੋਏ ਕੰਮ ਦਾ ਜਾਇਜ਼ਾ ਲਿਆ। ਇਸ ਮੌਕੇ ਤੇ ਮੰਤਰੀ ਲਾਲ ਚੰਦ ਕਟਾਰੁਚੱਕ ਵੱਲੋਂ ਅਧਿਕਾਰੀਆਂ ਨੂੰ ਕੰਮ ਵਧੀਆ ਤਰੀਕੇ ਦੇ ਨਾਲ ਅਤੇ ਰੋਡ ਜਲਦ ਬਣਾਉਣ ਦੇ ਨਿਰਦੇਸ਼ ਜਾਰੀ ਕੀਤੇ। ਇਸ ਮੌਕੇ ਤੇ ਖਾਸ ਵੇਖਣ ਵਾਲੀ ਗੱਲ ਇਹ ਸੀ ਕਿ ਇੱਕ ਨਿੱਜੀ ਸਕੂਲ ਦੀ ਬੱਸ ਵਿੱਚ ਸਵਾਰ ਛੋਟੇ ਬੱਚਿਆਂ ਨੇ ਵੀ ਰੋਡ ਦੇ ਕੰਮ ਲਗਾਉਣ ਲਈ ਕੈਬਿਨੇਟ ਮੰਤਰੀ ਲਾਲ ਚੰਦ ਕਟਾਰੁਚੱਕ ਦਾ ਧੰਨਵਾਦ ਕੀਤਾ। ਤੁਹਾਨੂੰ ਦੱਸਦੇ ਚੱਲੀਏ ਕਿ ਹਲਕਾ ਭੋਆ ਵਿਖੇ ਲੰਬੇ ਸਮੇਂ ਤੋਂ ਖਸਤਾ ਹਾਲਤ ਸੜਕ ਦਾ ਨਿਰਮਾਣ ਕਾਰਜ ਚੱਲ ਰਿਹਾ ਹੈ, ਜਿਸ ਨਾਲ ਸਥਾਨਕ ਲੋਕਾਂ ਵਿੱਚ ਖੁਸ਼ੀ ਦਾ ਮਾਹੌਲ ਹੈ। ਮੰਤਰੀ ਲਾਲ ਚੰਦ ਕਟਾਰੁਚੱਕ ਨੇ ਕਿਹਾ ਹੈ ਕਿ ਪੰਜਾਬ ਸਰਕਾਰ ਦੇ ਵੱਲੋਂ ਲਗਾਤਾਰ ਲੋਕਾਂ ਦੇ ਹਿੱਤ ਦੇ ਕੰਮ ਕੀਤੇ ਜਾ ਰਹੇ ਨੇ ਅਤੇ ਆਉਣ ਵਾਲੇ ਸਮੇਂ 'ਚ ਹੋਰ ਵੀ ਵਿਕਾਸ ਕਾਰਜ ਕੀਤੇ ਜਾਣਗੇ। ਉਹਨਾਂ ਨੇ ਕਿਹਾ ਕਿ ਹਲਕਾ ਭੋਆ ਦੀਆਂ 74 ਸੜਕਾਂ ਦਾ ਕੰਮ ਯੁੱਧ ਸਤਰ ਤੇ ਚੱਲ ਰਿਹਾ ਹੈ, ਜੋ ਲੋਕਾਂ ਨੂੰ ਜਲਦ ਸਮਰਪਿਤ ਕੀਤੇ ਜਾਣਗੇ। ਇਸ ਮੌਕੇ ਤੇ ਵਿਭਾਗ ਦੇ ਅਧਿਕਾਰੀਆਂ ਦੇ ਵੱਲੋਂ BC wing incharge Naresh Saini ਆਦਿ ਵੀ ਮੌਜੂਦ ਸੀ।
ਕਿੰਨੇ ਫੁੱਟ ਚੌੜੀਆਂ ਔਰ ਕੀ ਸੁਵਿਧਾ ਮਿਲੇਗੀ ਲੋਕਾਂ ਨੂੰ?
ਇਹ ਜਿਹੜੀ ਤਾਰਾਗੜ੍ਹ ਭਰਿਆਲ ਲਾੜੀ ਅਪ ਟੂ ਧੋਬੜਾ ਰੋਡ ਆ, ਜਿੱਥੇ ਆਪਾਂ ਖੜੇ ਆ ਇਸ ਵੇਲੇ, ਇਹ ਰੋਡ ਲੰਬੇ ਸਮੇਂ ਤੋਂ ਉਪੇਕਸ਼ਾ ਦਾ ਸ਼ਿਕਾਰ ਸੀਗਾ ਔਰ ਇਸ ਰੋਡ ਤੋਂ ਲੋਕਾਂ ਨੇ ਆਣਾ ਜਾਣਾ ਬੰਦ ਕਰ ਦਿੱਤਾ ਸੀ। ਲੋਕਾਂ ਨੇ ਰਾਹ ਬਦਲ ਲਏ ਸਨ ਆਪਣੇ, ਕਿਉਂਕਿ 2-2, 3-3, 4-4 ਫੁੱਟ ਦੇ ਟੋਏ ਪਏ ਸਨ, ਅਨਬੈਲੈਂਸ ਸੀਗਾ ਸਾਰਾ ਕੁਝ। ਔਰ ਇਸ ਇਲਾਕੇ ਦੇ ਲੋਕਾਂ ਦੀ ਸਭ ਤੋਂ ਜੇ ਕੋਈ ਮੇਜਰ ਡਿਮਾਂਡ ਸੀ ਤਾਂ ਇਹ ਰੋਡ ਦੀ ਸੀਗੀ। ਸੋ ਮੈਨੂੰ ਖੁਸ਼ੀ ਆ ਕਿ ਇਹਦਾ ਕੰਮ ਚੱਲ ਰਿਹਾ। ਇਹ 9.5 ਕਰੋੜ ਰੁਪਏ ਦੀ ਲਾਗਤ ਦੇ ਨਾਲ ਇਹ ਰੋਡ ਬਣਨਾ। ਔਰ ਸਭ ਤੋਂ ਜਿਹੜੀ ਮਤਲਬ ਜਿਹੜੀ ਜ਼ਬਰਦਸਤ ਗੱਲ ਉਹ ਇਹ ਆ ਕਿ ਇਹ ਰੋਡ 10 ਫੁੱਟ ਤੋਂ ਸਿੱਧਾ 18 ਫੁੱਟ ਬਣਨਾ ਔਰ ਇਹ ਪਲਾਨ ਰੋਡ 'ਚ ਰੋਡ ਬਣ ਰਿਹਾ। ਸੋ ਬੜਾ ਸ਼ਾਨਦਾਰ ਕੰਮ ਚੱਲ ਰਿਹਾ, ਬੜਾ ਤੇਜ਼ੀ ਨਾਲ ਕੰਮ ਚੱਲ ਰਿਹਾ। ਔਰ ਤੁਸੀਂ ਦੇਖਿਆ ਵੀ ਰਾਹ ਦੇ ਵਿੱਚ ਮੈਂ ਛੋਟੇ ਛੋਟੇ ਬੱਚੇ ਮਤਲਬ ਮਿਲੇ ਆ, ਤੋ ਆਪ ਹੀ ਜਿਹੜੇ ਛੋਟੇ ਛੋਟੇ ਬੱਚੇ ਆ ਉਹ ਵੀ ਕਿਵੇਂ ਮਤਲਬ ਐਪਰੀਸ਼ੀਏਟ ਕਰ ਰਹੇ ਆ ਇਸ ਕੰਮ ਨੂੰ ਔਰ ਲੋਕਾਂ ਦੇ ਚਿਹਰਿਆਂ ਤੇ ਵੀ ਰੌਣਕ ਆ। ਸੋ ਲਗਾਤਾਰ ਮੇਰੇ ਹਲਕੇ ਦੇ ਅੰਦਰ ਰੋਡ ਜਿਹੜੇ 20-20, 22-22 ਸਾਲਾਂ ਤੋਂ ਸੀਗੇ, ਮਤਲਬ ਪਿਛਲੀਆਂ ਸਰਕਾਰਾਂ ਵੱਲੋਂ ਨਹੀਂ ਬਣਾਏ ਜਾ ਸਕੇ, ਉਹ ਮੈਂ ਬਣਾਉਣ ਦਾ ਜਿਹੜਾ ਸਿਲਸਿਲਾ ਲਗਾਤਾਰ ਚੱਲ ਰਿਹਾ। ਸੋ ਮੈਨੂੰ ਖੁਸ਼ੀ ਆ ਕਿ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਲੇਰੀ ਦੇ ਨਾਲ, ਪੂਰੇ ਖੁੱਲ੍ਹੇ ਮਨ ਦੇ ਨਾਲ ਮੇਰੇ ਹਲਕੇ ਦੇ ਲੋਕਾਂ ਦੀ ਬਾਂਹ ਫੜ ਰਹੇ ਆ ਔਰ ਬਹੁਤ ਜਲਦੀ ਇਹ ਰੋਡ ਜਿਹੜਾ ਬਣਾ ਕੇ ਇਸ ਹਲਕੇ ਦੇ ਲੋਕਾਂ ਨੂੰ ਸਮਰਪਿਤ ਕਰਾਂਗੇ।
Lucky Saroj, KRT News Network.
One of the premium and prestigious professional institutes, providing a wide range of professional courses with 100% placement assistance. We are Sri Sai Group of Institutes.